ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਕਿ ਮੋਗੇ ਦੇ ਵਿੱਚ ਕਾਫਿਲਾ ਘੇਰਿਆ Hans Raj Hans ਦਾ, ਕਿਸਾਨਾਂ ਨੇ ਕਾਲੀਆਂ ਝੰਡੀਆਂ ਦਿਖਾਈਆਂ, ਉਹਦਾ ਵਿਰੋਧ ਕੀਤਾ, ਕਿਉਂਕਿ ਕਿਸਾਨਾਂ ਨੂੰ ਇਹ ਮਤਲਬ ਜ਼ਰੂਰ ਕਰਨਾ ਵੀ ਚਾਹੀਦਾ ਸੀ। ਕਿਉਂ ਕਿੰਨੇ ਮਤਲਬ ਬੜੇ ਬੜੇ ਨੇਤੇ ਨੇ, ਕਿਸਾਨਾਂ ਦੇ ਲਈ ਕਿਸੇ ਨੇ ਕੁਛ ਨਹੀਂ ਸੋਚਿਆ ਯਾਰ। ਬਾਕੀ ਦੇਖ ਲਓ ਇੱਧਰ ਬਾਈ ਲੱਖਾ ਸਿੰਘ ਸਿਧਾਣਾ ਦੂਜੇ ਪਾਸੇ ਕਿੰਨਾ ਪਿੰਡੋ ਪਿੰਡੀ ਪ੍ਰਚਾਰ ਕਰ ਰਿਹਾ ਹੈ ਨਾ। ਅਤੇ ਕੋਈ ਵੀ ਮਤਲਬ ਸਰਕਾਰ ਨੇ ਕੋਈ ਸਾਲਾ ਉਹ ਨਹੀਂ ਕਰ ਰਹੀ ਸਰਕਾਰ ਯਾਰ, ਸਰਕਾਰਾਂ ਸਰਕੂਰਾਂ ਕੁਛ ਨਹੀਂ ਹੈਗੀਆਂ, ਇੱਕ ਜਲੀਲ ਕਰਦੇ ਨੇ ਕਿਸਾਨਾਂ ਨੂੰ, ਠੀਕ ਆ ਨਾ। ਅਤੇ ਬਸ ਐਂ ਲਾ ਲਓ ਵੀ ਚਾਰੇ ਪਾਸੇ ਲੋਕ ਮਰ ਰਹੇ ਨੇ, ਨੌਜਵਾਨ ਮਰ ਰਹੇ ਨੇ, ਉਹ ਚਾਹੇ ਪੁਲਿਸ ਵਾਲੇ ਹੋਣ ਚਾਹੇ ਕਿਸਾਨ ਹੁੰਦੇ ਤਾਂ ਆਪਣੇ ਆਮ ਹੀ ਹੈ ਯਾਰ। ਸਰਕਾਰਾਂ ਸਰਕੂਰਾਂ ਕੁਛ ਨਹੀਂ ਪੰਜਾਬੀਓ, ਇਹ ਤਾਂ ਤੁਸੀਂ ਐਂ ਲਾ ਲਓ ਵੀ ਵੋਟਾਂ ਲੈਣ ਵੇਲੇ ਨਾ ਕੋਈ ਮਤਲਬ ਮੁਹਿੰਮ ਚਲਾ ਦਿੰਦੇ ਨੇ ਅਤੇ ਆਪਣੇ ਪੰਜਾਬ ਨੂੰ ਲਾ ਲਓ, ਆਪਣੇ ਦੇਸ਼ ਨੂੰ ਲਾ ਲਓ, ਸੈਂਟਰ ਗੌਰਮੈਂਟ ਫਿਰ ਤੋਂ ਦੁਬਾਰਾ ਤੋਂ ਆਪਣੇ ਆਪ ਨੂੰ ਬਹਾਲ ਕਰ ਲੈਂਦੇ ਨੇ। ਪਰ ਜਿਹੜੇ ਕਿ ਆਪਣੇ ਲੋਕ ਨੇ, ਇਹਨਾਂ ਨੂੰ ਚਾਹੀਦਾ ਯਾਰ ਵੀ ਇਹਦੇ 'ਚ ਵੱਡੇ ਪੱਧਰ 'ਤੇ ਬਦਲਾਅ ਲਿਆਉਣਾ ਚਾਹੀਦਾ। ਵੱਡੇ ਜਿਹੜੀ ਹੁਣ ਸੈਂਟਰ ਗੌਰਮੈਂਟ ਆ ਨਾ ਮੋਦੀ ਦੀ ਹੈ, ਇਹਦੇ 'ਤੇ ਮਤਲਬ ਪੂਰਾ ਫੋਕਸ ਕਰਕੇ ਲੋਕਾਂ ਨੂੰ, ਹਿੰਦੁਸਤਾਨ ਦੇ ਲੋਕਾਂ ਨੂੰ ਅਪੀਲ ਆ ਬਾਈ ਵੀ ਮਤਲਬ ਇਸ ਨੂੰ ਸੈਂਟਰ ਗੌਰਮੈਂਟ ਨੂੰ ਹਿਲਾ ਕੇ ਉਰਾਂ ਪਰਾਂ ਮਤਲਬ ਇਹਦੀ ਚੇਂਜਸ ਕੀਤੀ ਜਾਵੇ, ਕਿਉਂਕਿ ਯਾਰ ਗਰੀਬਾਂ ਲਈ ਵੀ ਕੁਛ ਨਹੀਂ ਹੋ ਰਿਹਾ, ਮਜ਼ਦੂਰਾਂ ਲਈ, ਅਤੇ ਹਰ ਵਰਗ ਦੇ ਲੋਕ ਮਤਲਬ ਤੰਗ ਆ ਰਹੇ ਨੇ ਸਰਕਾਰਾਂ ਤੋਂ। ਬਦਲਾਅ ਲਿਆਉਣਾ ਜ਼ਰੂਰੀ ਹੈ। ਬਾਕੀ ਸਾਰੇ ਦੇਸ਼ ਦੇ ਵਾਸੀਆਂ ਨੂੰ ਸਾਡੀ ਅਪੀਲ ਆ, ਅਸੀਂ ਪਹਿਲਾਂ ਪੰਜਾਬ ਨੂੰ ਕਰਦੇ ਹੁੰਦੇ ਹਾਂ, ਬਾਕੀ ਹੁਣ ਸਾਰੇ ਦੇਸ਼ ਨੂੰ ਕਹਿ ਰਹੇ ਹਾਂ ਬਾਈ, ਜਿੱਥੋਂ ਤੱਕ ਆਪਣਾ ਮਤਲਬ ਇਹ ਸੰਦੇਸ਼ ਜਾ ਰਿਹਾ, ਜਿਹੜੀਆਂ ਗੌਰਮੈਂਟਾਂ ਨੇਗੀਆਂ ਇਹਨਾਂ ਦਾ ਬਦਲਾਅ ਲਿਆਉਣਾ ਹਰ ਵੇਲੇ ਜ਼ਰੂਰੀ ਰਹਿੰਦਾ, ਕਿਉਂਕਿ ਜਦੋਂ ਕੋਈ ਮਤਲਬ ਜ਼ਿਆਦਾ ਟਾਈਮ ਹੋ ਜਾਂਦਾ ਕਿਸੇ ਵੀ ਸਰਕਾਰ ਨੂੰ, ਉਹ ਫਿਰ ਸਰਕਾਰ ਸਰਕਾਰ ਨਹੀਂ ਰਹਿੰਦੀ, ਫਿਰ ਉਹ ਹਕੂਮਤ ਕਰਨ ਲੱਗ ਜਾਂਦੀ ਹੈ, ਹਕੂਮਤ ਬਣ ਜਾਂਦੀ ਹੈ ਇੱਕ ਤਰ੍ਹਾਂ ਦੀ, ਵੀ ਜਿਵੇਂ ਪਹਿਲਾਂ ਵਾਲੇ ਰਾਜੇ ਹਕੂਮਤ ਕਰਿਆ ਕਰਦੇ ਸੀ ਨਾ, ਉਵੇਂ ਹਕੂਮਤ ਚੱਲ ਪੈਂਦੀ ਹੈ। ਫਿਰ ਫਿਰ ਜਦੋਂ ਜਦੋਂ ਹਕੂਮਤ ਹੋਈ ਹੈ ਇਸ ਧਰਤੀ 'ਤੇ, ਫਿਰ ਉਦੋਂ ਪਤਾ ਹੀ ਹੈ ਲੋਕਾਂ ਨੂੰ ਵੀ ਫਿਰ ਉਸ ਦੀ ਬਗਾਵਤ ਕਰਕੇ ਮਤਲਬ ਜਨਤਾ ਨੇ ਉਸ ਨੂੰ ਸਿੱਧੀ ਲਾਈਨ 'ਤੇ ਵੀ ਲਿਆਂਦਾ ਅਤੇ ਉਹਨੂੰ ਮੂੰਹ ਤੋੜ ਜਵਾਬ ਵੀ ਦਿੱਤਾ। ਸੋ ਪੰਜਾਬੀਓ, ਜਿਵੇਂ Hans Raj Hans ਦਾ ਕਾਫਲਾ ਘੇਰਿਆ ਮੋਗੇ ਦੇ ਵਿੱਚ, ਕਿਸਾਨਾਂ ਨੇ ਕਾਲੀਆਂ ਝੰਡੀਆਂ ਦਿਖਾਈਆਂ, ਉਹਦਾ ਵਿਰੋਧ ਕੀਤਾ, ਉਹ ਬਿਲਕੁਲ ਸਹੀ ਕੀਤਾ, ਸੱਚ ਕੀਤਾ, ਕਿਉਂਕਿ ਯਾਰ ਕੋਈ ਨੇਤਾ ਤੁਸੀਂ ਲਾ ਲਓ ਵੀ ਉਹ ਫੁੱਲ ਫੁੱਲ ਡੇਗਦਾ ਜਾਂਦਾ ਸੀਗਾ ਕਿਸਾਨਾਂ 'ਤੇ ਗੱਡੀ ਦੇ ਵਿੱਚੋਂ, ਪਰ ਉਹ ਫੁੱਲ ਡੇਗਣ ਨਾਲ ਕੋਈ ਉਹਨਾਂ ਨੂੰ ਕੋਈ ਮੰਨ ਲਓ ਫਾਇਦਾ ਥੋੜ੍ਹੀ ਹੋਣ ਵਾਲਾ, ਕੋਈ ਉਹਨਾਂ ਦੇ ਕੋਈ ਵਾਅਦੇ ਨਹੀਂ ਪੂਰੇ ਹੋਣ ਵਾਲੇ, ਨਾ ਕੋਈ ਕੋਈ ਹੋਰ ਗੱਲ ਹੋਣ ਵਾਲੀ ਹੈ ਨਾ।
ਅਤੇ ਲੋਕ ਐਂ ਮਰਦੇ ਰਹਿਣਗੇ ਬਾਈ। ਅਤੇ ਬਸ ਤੁਸੀਂ ਪਤਾ ਹੀ ਆ ਤੁਹਾਨੂੰ ਅੱਗੇ ਜਿੱਥੇ ਕੋਈ ਲੀਡਰ ਆਉਂਦਾ ਯਾਰ ਉਹਨੂੰ ਐਂ ਘੇਰਿਆ ਕਰੋ, ਕਿਉਂਕਿ ਇਹ ਜਿਹੜੀਆਂ ਮਤਲਬ ਸਰਕਾਰਾਂ ਨੇ, ਸਰਕਾਰਾਂ ਸਰਕੂਰਾਂ ਕੁਛ ਨਹੀਂ, ਮੈਂ ਫਿਰ ਕਹਿੰਦਾ ਯਾਰ ਇਹ ਤਾਂ ਬਾਈ ਆਪਦਾ ਕਿਰਾਂ ਟਾਈਮ ਪਾਸ ਕਰਕੇ ਵਗ ਜਾਂਦੇ ਨੇ। ਆਪਣੇ ਵਰਗੇ ਲੋਕ ਜਿਹੜੇ ਹੈਗੇ ਨੇ ਮਗਰ ਲੱਗ ਜਾਂਦੇ, ਫਿਰ ਤੋਂ ਉਹਨਾਂ ਦੀ ਸਰਕਾਰ ਬਣ ਜਾਂਦੀ ਆ। ਪੰਜਾਬੀਓ, ਅੱਗੇ ਹੁਣ ਤੁਹਾਡੀ ਮਰਜ਼ੀ ਆ ਯਾਰ। ਅਤੇ ਆਪਣੀ ਵੀਡੀਓ ਜਿਹੜੀ ਮਤਲਬ ਜਿੱਥੋਂ ਤੱਕ ਜਾ ਰਹੀ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ ਯਾਰ, ਠੀਕ ਹੈ ਨਾ, ਤਾਂ ਕਿ ਆਪਣੇ ਕਿਸਾਨ ਭਰਾਵਾਂ ਕੋਲੇ, ਹੋਰਾਂ ਕੋਲੇ, ਆਪਣੇ ਲੋਕ ਜਿੰਨੇ ਲੋਕ ਆ ਵਰਗ ਦੇ ਯਾਰ, ਉਹਨਾਂ ਕੋਲ ਵੀਡੀਓ ਪਹੁੰਚੇ। ਅਤੇ ਆਪਣੇ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ ਬਾਈ। ਧੰਨਵਾਦ।